ਸੋਰਠ ਮਹਲਾ 5 ਘਰ ਦੂਜਾ ਮਾਟ ਗਰਬ ਮਹਿ ਆਪਣ ਸਿਮਰਣ ਦੇਹ ਤਹੰਤੁ ਮਰਖਣ ਹਾਰੇ ਮਾਟ ਗਰਬ ਮਹਿ ਆਪਣ ਸਿਮਰਣ ਹਰ ਤੁਮਰਾ ਖਣ ਹਾਰੇ ਪਾਵਕ ਸਾਗਰ ਅਥਾ ਲਹਿਰ ਮ ਤਾਰੋ ਤਾਰਨ ਹਾਰੇ ਮਦ ਤੂੰ ਠਾਕੁਰ ਸਿਰ ਮੋਰਾ ਇਹਾ ਤਉ ਕੋ ਮੇਰਾ ਸਮਾਨ ਕਰਨ ਹਾਰ ਤ੍ਰਿਣਜਨ ਤੂੰ ਦਤ ਮੰਗਨ ਕੋ ਸਗਲੇ ਦਾਨ ਦੇ ਪ੍ਰਭੁ ਭਾਨੇ ਖਿਣ ਮਹਿ ਅਵਰ ਖਿਨੇ ਮਹਿ ਅਵਰ ਅਚਰਜ ਚਲਤ ਤੁਮਾਰੇ ਉੱਚ ਅਗੰਮ ਅਪਾਰ ਸਾਧ ਸੰਗ ਜੋਤ ਰਹੈ ਮਰਾਇਓ ਤੋ ਸੁਣੀ ਤਮਾਰੀ ਬਾਣੀ ਅਨੰਦ ਭਾਇ ਪ੍ਰਖਤ ਹੀ ਨਾਨਕ ਪਰਤਾਪ ਪੁਰਖ ਨਰ ਸੋ ਸੁਣੀਤ ਮਾਰੀ ਬਾਣੀ ਅਨੰਧ ਭਇਆ ਪੇਖ ਤੀ ਨਾਨਕ ਪਰਤਾਖ ਪੁਰਖ ਨਰਵਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ